ਇਲਾਕੇ 'ਚ ਵਿਚਰਦੇ ਸੀ, ਗਰੀਬਾਂ ਦੇ ਉਹਨਾਂ ਨੇ ਬਹੁਤ ਮਦਦ ਕੀਤੀ ਆ, ਧੀਆਂ ਭੈਣਾਂ ਕਈ ਵਸਾਈਆਂ ਨੇ, ਜਿਨ੍ਹਾਂ ਨੇ ਇਹਨਾਂ ਨੂੰ ਮੌਤ ਦੇ ਘਾਟ ਉਤਾਰਿਆ। ਇਸੀ ਇਹੀ ਮਾਤਾ ਦੀਆਂ ਹੱਥਾਂ ਦੀਆਂ ਰੋਟੀਆਂ ਸ਼ਾਇਦ ਉਹ ਵੀ ਖਾ ਕੇ ਗਏ ਹੋਣਗੇ। ਮਾਂ ਤੇ ਮਾਂ ਹੀ ਹੁੰਦੀ ਆ, ਠੀਕ ਹੈ ਨਾ? ਜਿਹਦੇ ਨਾਲ ਵੀ ਕੋਈ ਲਾਗ ਡਾਟ ਸੀ, ਉਹ ਜੱਗੂ ਦੇ ਨਾਲ ਸੀ। ਇਹ ਉਹਨਾਂ ਨੂੰ ਮੇਰਾ ਮੈਸੇਜ ਆ ਵੀ ਜੇ ਤੁਸੀਂ ਕਰਨ ਨੂੰ ਮਾਰਨ ਆਏ ਸੀ, ਮਾਰਨਾ ਕਿਸੇ ਨੂੰ ਚੰਗੀ ਗੱਲ ਨਹੀਂ ਹੈਗੀ, ਪਰ ਤੁਹਾਨੂੰ ਮਾਂ ਵੀ ਇੱਕ ਦਿਖਣੀ ਚਾਹੀਦੀ ਸੀ ਵੀ ਤੁਹਾਡੀਆਂ ਵੀ ਮਾਵਾਂ ਹੈਗੀਆਂ ਨੇ। ਜੇ ਕੋਈ ਰੰਜਿਸ਼ ਹੈਗੀ ਆ ਤੇ ਤੁਸੀਂ ਕਰਨ ਦੇ ਨਾਲ ਕਰਦੇ ਜਾਂ ਜੱਗੂ ਦੇ ਨਾਲ ਕਰਦੇ, ਪਰ ਮਾਂ ਮਾਰ ਕੇ ਤੁਹਾਂ ਇਹ ਜਿਹੜੀ ਆ ਬਹੁਤ ਤਕੜਾ ਕਲੰਕ ਮੱਥੇ ਤੇ ਲਾ ਲਿਆ। ਜਿਹੜੀ ਮਾਤਾ ਆ ਹਰਜੀਤ ਕੌਰ, ਇਹਨਾਂ ਦਾ ਬਹੁਤ ਹੀ ਵਧੀਆ ਸੁਭਾਅ ਸੀ। ਪਿੰਡਾਂ ਦੇ ਵਿੱਚ ਬਹੁਤ ਵਧੀਆ ਵਿਚਰਦੇ ਸੀ। ਗਰੀਬ ਜਿਹੜੀਆਂ ਬੱਚੀਆਂ ਆ, ਉਹਨਾਂ ਦੇ ਇਹਨਾਂ ਨੇ ਵਿਆਹ ਵੀ ਕੀਤੇ। ਜੱਗੂ ਵੀ ਇੱਕ ਕੁਰਾਹੇ ਪਿਆ ਨੌਜਵਾਨ ਆ, ਇੱਕ ਫੁੱਟਬਾਲ ਦਾ ਬਹੁਤ ਤਕੜਾ ਖਿਡਾਰੀ ਸੀ। ਸਿਸਟਮ ਨੇ ਗੈਂਗਸਟਰ ਬਣਾਇਆ, ਕੋਈ ਮਾਂ ਦੇ ਪੇਟ 'ਚੋਂ ਗੈਂਗਸਟਰ ਸ਼ਬਦ ਜਿਹੜਾ ਉਹ ਲੈ ਕੇ ਨਹੀਂ ਤੁਰਦਾ।
ਤਾਂ ਭਗਵਾਨਪੁਰਾ ਪਿੰਡ ਦੇ ਵਿੱਚ ਇਸ ਵੇਲੇ ਅਸੀਂ ਮੌਜੂਦ ਹਾਂ। ਉਹਨਾਂ ਦੇ ਜੋ ਮਾਤਾ ਨੇ, ਜੋ ਜੱਗੂ ਭਗਵਾਨਪੁਰੀਏ ਦੇ ਮਾਤਾ ਸੀਗੇ, ਜੋ ਪਿੰਡ ਦੇ ਸਰਪੰਚ ਸੀਗੇ, ਬਹੁਤ ਧੜਕ ਸੀਗੇ, ਬਹੁਤ ਪਿੰਡ ਦੇ ਵਿੱਚ ਉਹਨਾਂ ਨੇ ਕੰਮ ਕਰਾਏ। ਪਿੰਡ ਵਾਸੀ ਇਸ ਵੇਲੇ ਸਾਡੇ ਨਾਲ ਮੌਜੂਦ ਨੇ, ਕਿਉਂਕਿ ਕੱਲ੍ਹ ਉਹਨਾਂ ਦਾ ਕਤਲ ਕਰ ਦਿੱਤਾ ਗਿਆ ਬੇਰਹਿਮੀ ਦੇ ਨਾਲ। ਤੇ ਇਸ ਵੇਲੇ ਉਹਨਾਂ ਦੇ ਰਿਸ਼ਤੇਦਾਰ ਜਿਹੜੇ ਘਰ ਵਿੱਚ ਆ ਰਹੇ ਨੇ, ਲਾਗੇ ਦੇ ਪਿੰਡਾਂ ਦੇ ਲੋਕ ਵੀ ਉਹਨਾਂ ਦੇ ਘਰ ਦੇ ਵਿੱਚ ਪਹੁੰਚ ਰਹੇ ਨੇ। ਸਾਡੇ ਨਾਲ ਬਾਈ ਮੌਜੂਦ ਨੇ, ਗੁਰਮੀਤ ਸਿੰਘ ਬੰਬ ਇਹਨਾਂ ਦਾ ਨਾਮ ਹੈ, ਜੋ ਲਾਗੇ ਇਹਨਾਂ ਦਾ ਪਿੰਡ ਹੈ ਬੰਬ। ਅ, ਬਾਈ, ਕਿਵੇਂ ਦਾ ਸੁਭਾਅ ਸੀਗਾ ਮਾਤਾ ਜੀ ਉਹਨਾਂ ਦਾ? ਪਹਿਲਾਂ ਸਭ ਤੋਂ ਪਹਿਲਾਂ ਤਾਂ ਸਵਾਲ ਇਹੀ ਹੈ ਕਿ ਕਿਵੇਂ ਦੇਖਦੇ ਹੋ ਕਿ jaggu bhagwanpuria ਇੱਕ ਗੈਂਗਸਟਰ ਹੈ, ਕਿਸੇ ਹੋਰ ਧੜੇ ਦੇ ਨਾਲ ਉਸ ਦੀ ਲਾਗ ਡਾਟ ਹੈ, ਪਰ ਉਸ ਲਾਗ ਡਾਟ ਦੇ ਚੱਲਦਿਆਂ ਇੱਕ ਕਤਲ ਜਿਹੜਾ ਹੋਇਆ, ਇੱਕ ਮਾਂ ਦਾ ਕਤਲ ਹੋਇਆ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ pro punjab ਦਾ ਚੈਨਲ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਇਸ ਦੁੱਖ ਦੀ ਘੜੀ ਦੇ ਵਿੱਚ ਸਾਡੇ ਨਾਲ ਜਿਹੜਾ ਅਫਸੋਸ ਕੀਤਾ। ਅਤੇ ਬਾਕੀ ਜਿਹੜੀ ਮਾਤਾ ਆ ਹਰਜੀਤ ਕੌਰ, ਇਹਨਾਂ ਦਾ ਬਹੁਤ ਹੀ ਵਧੀਆ ਸੁਭਾਅ ਸੀ। ਪਿੰਡਾਂ ਦੇ ਵਿੱਚ ਬਹੁਤ ਵਧੀਆ ਵਿਚਰਦੇ ਸੀ। ਗਰੀਬ ਜਿਹੜੀਆਂ ਬੱਚੀਆਂ ਆ, ਉਹਨਾਂ ਦੇ ਇਹਨਾਂ ਨੇ ਵਿਆਹ ਵੀ ਕੀਤੇ ਅਤੇ ਉਸ ਤਰ੍ਹਾਂ ਵੀ ਬਹੁਤ ਨੇਕ ਦਿਲ ਸੁਭਾਅ ਸੀ ਇਹਨਾਂ ਦਾ, ਅਤੇ ਪਿੰਡ ਦੇ ਵਿੱਚ, ਇਲਾਕੇ ਦੇ ਵਿੱਚ ਵਧੀਆ ਵਿਚਰਦੇ ਸੀ। ਕੋਈ ਇਹਨਾਂ ਦਾ ਇਹੋ ਜਿਹਾ ਨਹੀਂ ਸੀ ਹੈਗਾ ਵੀ ਕੋਈ ਗਲਤ ਪ੍ਰਭਾਵ ਪਵੇ। ਸਾਰਿਆਂ ਨਾਲ ਮਿਲ ਜੁਲ ਕੇ ਪਿਆਰ ਨਾਲ ਰਹਿਣ ਵਾਲੀ ਸ਼ਖਸੀਅਤ ਸੀ ਇਹ, ਜਿਨ੍ਹਾਂ ਦਾ ਕੱਲ੍ਹ ਬੇਰਹਿਮੀ ਦੇ ਨਾਲ ਕਤਲ ਕੀ ਕਰ ਦਿੱਤਾ ਗਿਆ। ਵੇਖੋ ਜੀ, ਮਾਂ ਤੇ ਮਾਂ ਹੀ ਹੁੰਦੀ ਆ, ਠੀਕ ਹੈ ਨਾ? ਜਿਹਦੇ ਨਾਲ ਵੀ ਕੋਈ ਲਾਗ ਡਾਟ ਸੀ, ਉਹ ਜੱਗੂ ਦੇ ਨਾਲ ਸੀ। ਅਤੇ ਸ਼ਾਇਦ ਇਸੀ ਮਾ ਇਹੀ ਮਾਤਾ ਨੇ ਜਿਨ੍ਹਾਂ ਨੇ ਇਹਨਾਂ ਨੂੰ ਮੌਤ ਦੇ ਘਾਟ ਉਤਾਰਿਆ, ਇਸੀ ਇਹੀ ਮਾਤਾ ਦੀਆਂ ਹੱਥਾਂ ਦੀਆਂ ਰੋਟੀਆਂ ਸ਼ਾਇਦ ਉਹ ਵੀ ਖਾ ਕੇ ਗਏ ਹੋਣਗੇ, ਜਿਨ੍ਹਾਂ ਨੇ ਇਹ ਮਾਂ ਦਾ ਕਤਲ ਕੀਤਾ। ਅਤੇ ਜੇ ਕੋਈ ਗੱਲਬਾਤ ਆ, ਲਾਗ ਡਾਟ ਆ, ਉਹ ਜੱਗੂ ਦੇ ਸੀ। ਅਤੇ ਪਰ ਜੱਗੂ ਵੀ ਇੱਕ ਕੁਰਾਹੇ ਪਿਆ ਨੌਜਵਾਨ ਆ, ਇੱਕ ਫੁੱਟਬਾਲ ਦਾ ਬਹੁਤ ਤਕੜਾ ਖਿਡਾਰੀ ਸੀ ਅਤੇ ਵਧੀਆ ਪੜ੍ਹਿਆ ਲਿਖਿਆ ਨੌਜਵਾਨ ਸੀ। ਅਤੇ ਇਹ ਜਿਹੜੀਆਂ ਪਿਛਲੀਆਂ ਸਰਕਾਰਾਂ ਜਾਂ ਕੁਛ ਵੀ ਲਾ ਲਓ, ਆਪਣਾ ਜਿਹੜਾ ਆ ਹੈਗਾ ਆ ਸਿਸਟਮ ਆ, ਸਿਸਟਮ ਨੇ ਗੈਂਗਸਟਰ ਬਣਾਇਆ। ਕੋਈ ਮਾਂ ਦੇ ਪੇਟ 'ਚੋਂ ਗੈਂਗਸਟਰ ਸ਼ਬਦ ਜਿਹੜਾ ਉਹ ਲੈ ਕੇ ਨਹੀਂ ਤੁਰਦਾ। ਇਹ ਹਾਲਾਤਾਂ ਦਾ ਜਿਹੜਾ ਹਾਲਾਤ ਗੈਂਗਸਟਰ ਬਣਾ ਦਿੰਦੇ ਆ। ਅਤੇ ਸਿਰਫ ਇਸ ਗੱਲ ਦੀ ਅਸੀਂ ਨਿਖੇਧੀ ਕਰਦੇ ਹਾਂ ਵੀ ਜਿਹੜਾ ਮਾਤਾ ਦੇ ਨਾਲ ਕਿਸੇ ਦੀ ਮਾਂ ਨੂੰ ਮਾਰ ਦੇਣਾ, ਇਸ ਗੱਲ ਦੀ ਅਸੀਂ ਕੜੇ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹਾਂ। ਮਾਤਾ ਦਾ ਸੁਭਾਅ ਬਹੁਤ ਵਧੀਆ ਸੀ, ਇਲਾਕੇ 'ਚ ਵਿਚਰਦੇ ਸੀ, ਗਰੀਬਾਂ ਦੇ ਉਹਨਾਂ ਨੇ ਬਹੁਤ ਮਦਦ ਕੀਤੀ ਆ, ਧੀਆਂ ਭੈਣਾਂ ਕਈ ਵਸਾਈਆਂ ਨੇ ਅਤੇ ਉਹਨਾਂ ਦਾ ਦਾਬਾ ਵੀ ਸੀ, ਉਹਨਾਂ ਦਾ ਜਿਹੜਾ ਪਿਆਰ ਆ ਉਹ ਵੀ ਲੋਕਾਂ ਦੇ ਵਿੱਚ ਬਹੁਤ ਵੰਡਦੇ ਸੀ। ਹਾਂਜੀ,
ਅ, ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਆਪਣਾ ਆਪਣਾ ਆਹੀ ਪਿੰਡ ਹੈ ਜੀ?
ਹਾਂ, ਭਗਵਾਨਪੁਰ ਪਿੰਡ ਜੀ।
ਜਿਸ ਤਰ੍ਹਾਂ ਬਾਈ ਹੁਣੀ ਵੀ ਦੱਸ ਰਹੇ ਕਿ ਇੱਕ ਪਿੰਡ ਦੇ ਵਿੱਚ ਇੱਕ ਅਜਿਹਾ ਰੁਤਬਾ ਸੀਗਾ ਕਿ ਜੇ ਕੋਈ ਗੱਲ ਹੋ ਜਾਂਦੀ ਦਾਬਾ ਵੀ ਸੀਗਾ ਉਹਨਾਂ ਦਾ। ਤੇ ਖਾਸ ਕਰਕੇ ਮੈਂ ਇੱਕ ਗੱਲ ਨੋਟ ਕੀਤੀ ਹੈ ਕਿ ਜਿੱਦਾਂ ਉਹਨਾਂ ਦਾ ਬੇਟਾ ਅੰਦਰ ਹੈ ਤੇ ਇੱਕ ਬੇਟਾ ਬਾਹਰ ਆ, ਇੱਥੇ ਇਕੱਲੇ ਹੀ ਉਹ ਸਾਰਾ ਕੇਸ ਵਗੈਰਾ ਦੇਖਦੇ ਸੀ, ਪੈਰਵਾਈ ਇਕੱਲੇ ਕਰ ਰਹੇ ਸੀ?
ਬਹੁਤ ਪਿੰਡ ਦੀ ਉਹ ਸੁਣਦੇ ਸੀ, ਦੁੱਖ ਸੁੱਖ ਦੀ, ਲਾਗਾ ਬੰਨੇ ਹਰ ਇੱਕ ਦੇ ਵਿੱਚ ਉਹ ਆਉਂਦੇ ਸੀ ਅਤੇ ਕਿਸੇ ਨਾਲ ਕੋਈ ਦਬਕਾ ਵੀ ਮਾਰ ਦਿੰਦੇ ਸੀ, ਕੋਈ ਮਾੜੀ ਮੋਟੀ ਕੋਈ ਉਰਾ ਪਰਾ ਕਰੇ ਅਤੇ ਧੀ ਭੈਣ ਦਾ ਵਸ ਜਾਂਦੀ ਸੀ ਕਿਸੇ ਦੀ। ਅਤੇ ਚਲੋ ਜੱਗੂ ਨਾਲ ਕੋਈ ਹੋਏਗੀ ਇਹਨਾਂ ਦੀ ਦੁਸ਼ਮਣੀ ਕੋਈ ਮੁੰਡਿਆਂ ਦੀ ਆਪੋ 'ਚ ਉਹਦੀ, ਅਤੇ ਇਹ ਇਹੋ ਜਿਹਾ ਕੰਮ ਸਰਪੰਚਣੀ ਨਾਲ ਨਹੀਂ ਕਰਨਾ ਚਾਹੀਦਾ। ਗੁਰਸਿੱਖ ਸੀ, ਗੁਰ ਅੰਮ੍ਰਿਤਧਾਰੀ ਸੀ ਅਤੇ ਆਪਣੇ ਪਾਣੇ ਦੇ ਵਿੱਚ ਰਹਿੰਦੀ ਸੀ ਅਤੇ ਬਹੁਤ ਚੰਗੀ ਸੀ ਉੱਦਾਂ, ਕੋਈ ਗੱਲ ਨਹੀਂ ਹੈਗੀ। ਮੂੰਹ ਦਾ ਸੁਭਾਅ ਹੀ ਉੱਦਾਂ ਦਾ ਸੀ ਅਤੇ ਹੈ ਢਿੱਡੋਂ ਮਾੜੀ ਨਹੀਂ ਹੈਗੀ, ਬਹੁਤ ਚੰਗੀ ਸੀ। ਬਹੁਤ ਸਾਨੂੰ ਦੁੱਖ ਆ ਪਿੰਡ ਵਾਲਿਆਂ ਨੂੰ, ਇਲਾਕੇ ਨੂੰ, ਅਤੇ ਕੋਈ ਗੱਲ ਨਹੀਂ ਕਰਨ ਵਾਲੀ ਚਾਹੀਦੀ।
ਜਿੱਦਾਂ ਅੰਕਲ ਜੀ ਇੱਕ ਹੁੰਦਾ ਵੀ ਜੇ ਕੋਈ ਗੈਂਗਸਟਰ ਆ ਹਨਾ, ਉਹ ਤੋਂ ਲੋਕ ਡਰਦੇ ਹੁੰਦੇ ਨੇ, ਉਹਨਾਂ ਦੇ ਪਰਿਵਾਰ ਨੂੰ ਕੋਲੋਂ ਲੋਕ ਡਰਦੇ ਹੁੰਦੇ ਸੀਗੇ, ਤਾਂ ਕਿਹੋ ਜਿਹਾ ਮਾਹੌਲ ਪਿੰਡ ਵਿੱਚ ਉਹਨਾਂ ਦਾ ਸੀ, ਵਿਚਰਨਾ ਕਿਹੋ ਜਿਹਾ ਹੁੰਦਾ ਸੀ?
ਨਹੀਂ ਨਹੀਂ, ਉਹ ਸਰਪੰਚ ਅੱਗੇ ਵੀ ਬਣੇ ਅਤੇ ਹੁਣ ਫੇਰ ਸਰਪੰਚ ਬਣਾਇਆ, ਪਿੰਡ ਵਾਲਿਆਂ ਬਣਾਇਆ ਇਹਨਾਂ ਨੂੰ ਸਾਰਿਆਂ, ਕੋਈ ਗੱਲ ਹੀ ਨਹੀਂ ਅਤੇ ਸਹਿਮਤੀ ਨਾਲ ਬਣਾਇਆ, ਕੋਈ ਗੱਲ ਹੀ ਨਹੀਂ, ਸਾਰਾ ਪਿੰਡ ਨਾਲ ਆ, ਕੋਈ ਗੱਲ ਨਹੀਂ ਕਦੇ। ਅਤੇ ਉਹਨੇ ਆਪਣੀ ਭੈਣ ਨੂੰ ਬਣਾਇਆ ਵਾ ਗਾੜੀ, ਕੋਈ ਗੱਲ ਕਰਨ ਵਾਲੀ ਨਹੀਂ ਇਹਨਾਂ ਦੀ, ਇੱਜ਼ਤ ਮਾਣ ਆ ਪੂਰੀ ਅਤੇ ਕੋਈ ਗੱਲਬਾਤ ਨਹੀਂ ਇਹੋ ਜਿਹੀ। ਦੁੱਖ ਬਹੁਤ ਜ਼ਿਆਦਾ ਕੱਲ੍ਹ ਦਾ ਜਿਹੜਾ ਇਹਨਾਂ ਨੇ ਕੰਮ ਗਲਤ ਕਰਤਾ, ਉਹਦੇ ਨਾਲ ਵਿਚਾਰੀ ਨਾਲ ਗੋਲੀਆਂ ਮਾਰਤੀਆਂ। ਹਾਂ, ਚਲੋ।
ਮੈਂ ਸੁਣਿਆ ਕਿ ਮਾਤਾ ਜੀ ਇਕੱਲੇ ਰਹਿੰਦੇ ਸੀ ਇੱਥੇ ਤੇ ਨਾਲ ਉਹ ਆਪਣੇ ਬਾਡੀਗਾਰਡ ਰੱਖ, ਮਤਲਬ ਕਿ ਉਹਨਾਂ ਦੇ ਨਾਲ ਹੁੰਦੇ ਸੀਗੇ।
ਡਰਾਈਵਰ ਡਰਾਈਵਰ ਹੀ ਵਿਚਾਰਾ ਮੁੰਡਾ, ਡਰਾਈਵਰ ਹੀ ਵਿਚਾਰਾ, ਉਹਨੂੰ ਵੀ ਮਾਰਤਾ ਨਾਲ ਲੱਗਦਾ। ਹਾਂ,
ਪਰ ਇਹ ਪਰ ਇਹ ਵੱਡੀ ਗੱਲ ਹੈ ਕਿ ਇਹ ਜੇ ਇਸ ਤਰ੍ਹਾਂ ਦਾ ਡਿਸਪਿਊਟ।
ਉਹ ਪਿੰਡ ਦਾ ਦੋਹਤਾ ਸੀ, ਪਿੰਡ ਦਾ ਦੋਹਤਾ ਸੀ ਅਤੇ ਉਹ ਰਹਿੰਦਾ ਸੀ, ਚਲੋ ਵੀ ਉਹ ਤਨਖਾਹ ਦਿੰਦੇ ਵਿਚਾਰੇ ਨੂੰ ਅਤੇ ਉਹ ਵਿਚਾਰਾ ਆਪਣਾ ਟਾਈਮ ਪਾਸ ਕਰਦਾ ਸੀ, ਉਹਨੂੰ ਵੀ ਨਾਲ ਹੀ ਗੋਲੀਆਂ ਮਾਰਤੀਆਂ। ਹਾਂ, ਬਹੁਤ ਮਾੜਾ ਕੀਤਾ।
ਬਹੁਤ ਧੜਕ ਜਿਹੜੇ ਆ ਨਾ, ਧੜਕ ਇੱਕ ਨੜ ਤੱਕ ਨੜ ਧੜਕ ਸੋਚਦੇ ਸੀ ਮਾਤਾ ਜੀ। ਉਹ ਨਾ ਸਾਡੇ ਪਿਛਲੀ ਵਾਰੀ ਪਿਛਲੇ ਟਾਈਮ ਇਲੈਕਸ਼ਨ ਚੱਲ ਰਹੇ ਸੀ ਸਰਪੰਚੀ ਦੇ, ਪਿੰਡਾਂ ਦੇ ਵਿੱਚ ਉਹਨਾਂ ਨੇ ਗੱਲਬਾਤ ਕੀਤੀ, ਹਰ ਇੱਕ ਪਿੰਡਾਂ ਦੇ ਵਿੱਚ ਜਾ ਕੇ ਜਾਇਜ਼ਾ ਲਿਆ ਅਤੇ ਉਹਨਾਂ ਨਾਲ ਬੈਠਦਿਆਂ ਵਿਚਾਰ ਹੋਏ ਵੀ ਉਹ ਕਹਿੰਦੇ ਵੀ ਕਦੀ ਵੀ ਉਹਨਾਂ ਨੇ ਇਹੀ ਗੱਲ ਕੀਤੀ ਵੀ ਮੈਂ ਜਿਹੜੀਆਂ ਲੇਡੀਜ਼ ਆ, ਚਲੋ ਲੇਡੀਜ਼ ਵੀ ਵਧੀਆ ਆ, ਅਤੇ ਉਹਨਾਂ ਨੇ ਇਹੀ ਗੱਲ ਕਹੀ ਵੀ ਲੇਡੀਜ਼ ਜਿਹੜੀਆਂ ਆ ਉਹ ਇੱਕ ਦੂਜੇ ਦੀਆਂ ਗੱਲਾਂ ਬਾਤਾਂ ਇੱਧਰ ਉੱਧਰ ਕਰ ਦਿੰਦੀਆਂ, ਇਸ ਕਰਕੇ ਮੈਂ ਨੌਜਵਾਨ ਵੀਰ ਆਪਣੇ ਨਾਲ ਰੱਖਦੀ ਹਾਂ। ਮੇਰੇ ਬੇਟਿਆਂ ਵਰਗੇ ਜਿਹੜੇ ਆ ਮੇਰੇ ਇਹ ਵੀਰ ਆ, ਮੇਰੇ ਪੁੱਤ ਵੀ ਆ ਅਤੇ ਮੇਰੇ ਭਰਾ ਵੀ ਆ। ਅਤੇ ਹਮੇਸ਼ਾ ਉਹਨਾਂ ਨੇ ਦਲੇਰੀ ਦੇ ਨਾਲ ਇਸ ਇਲਾਕੇ ਦੇ ਵਿੱਚ, ਡੇਰਾ ਬਾਬਾ ਨਾਨਕ ਦੇ ਵਿੱਚ ਵਿਚਰੇ ਆ। ਅਤੇ ਬਾਕੀ ਪਿੰਡ ਦੇ ਵਿੱਚ ਬਹੁਤ ਸੋਗ ਆ, ਇਲਾਕੇ ਦੇ ਵਿੱਚ ਬਹੁਤ ਸੋਗ ਆ।
ਅਤੇ ਮਾਤਾ ਇੱਥੇ ਇਕੱਲਿਆਂ ਰਹਿ ਕੇ ਵੀ ਜਿਹੜੇ ਆ ਪਿੰਡ ਦੇ ਵਿਕਾਸ, ਪਿੰਡ ਦੇ ਕੰਮ ਕਾਰਜ ਅਤੇ ਜਿਹੜੇ ਲੋਕਾਂ ਦੇ ਮੁੱਦੇ ਆ ਅਤੇ ਉਹ ਜਿਹੜੇ ਆ ਗੰਭੀਰਤਾ ਦੇ ਨਾਲ, ਆਪਣੀ ਜ਼ਿੰਮੇਵਾਰੀ ਦੇ ਨਾਲ ਮੁ- ਮੁੱਦੇ ਜਿਹੜੇ ਆ ਉਹਨਾਂ ਨੂੰ ਹੱਲ ਵੀ ਕਰਦੇ ਅਤੇ ਉਹਨਾਂ ਦਾ ਜਿਹੜਾ ਆ ਮੁੱਦਾ ਉਹ ਮੀਡੀਆ 'ਚ ਵੀ ਲੈ ਕੇ ਆਉਂਦੇ, ਲੋਕਾਂ ਦੀ ਗੱਲਬਾਤ ਚੁੱਕਦੇ। ਅਤੇ ਬਾਕੀ ਜੱਗੂ ਜਿਹੜਾ ਆ ਭਗਵਾਨਪੁਰੀਆ ਜੇਲ੍ਹ ਦੇ ਵਿੱਚ ਚਲੋ ਬੰਦ ਆ, ਉਹਨਾਂ ਦੇ ਨਾਲ ਵੀ ਜਦੋਂ ਵੀ ਕੋਈ ਸਰਕਾਰ ਵਾਧਾ ਕਰਦੀ ਸੀ, ਉਦੋਂ ਮਾਂ ਜਿਹੜੀ ਆ ਉਦੋਂ ਆਵਾਜ਼ ਜਿਹੜੀ ਆ ਉਹ ਉਠਾਉਂਦੀ ਆ, ਕਿਉਂਕਿ ਹਰ ਇੱਕ ਮਾਂ ਦਾ ਫਰਜ਼ ਬਣਦਾ ਇੱਕ ਆਵਾਜ਼ ਉਠਾਉਣਾ। ਅਤੇ ਗੁਰਸਿੱਖ ਸੀ, ਅੰਮ੍ਰਿਤਧਾਰੀ ਸੀ, ਬਾਣੀ 'ਚ ਰਹਿੰਦੇ ਸੀ, ਬਾਣੀ ਬਾਣੇ ਨਾਲ ਜੁੜੇ ਸੀ ਅਤੇ ਜੋ ਵੀ ਹੋਇਆ ਗਲਤ ਹੋਇਆ।
ਜੀ। ਅੱਛਾ ਅੰਕਲ ਜੀ, ਮੈਂ ਇੱਕ ਗੱਲ ਤੁਹਾਨੂੰ ਪੁੱਛਣਾ ਚਾਹੂੰਗਾ, ਬਚਪਨ ਤੁਸੀਂ ਜੱਗੂ ਨੂੰ ਇੱਥੇ ਦੇਖਿਆ ਹੋਣਾ, ਤੇ ਕਿਉਂਕਿ ਜਿਸ ਤਰ੍ਹਾਂ ਬਾਈ ਨੇ ਵੀ ਕਿਹਾ ਕਿ ਪੇਟੋਂ ਨਹੀਂ ਕੋਈ ਗੈਂਗਸਟਰ ਜੰਮਦਾ ਹੈਗਾ, ਜਾਂ ਵੱਡੇ ਹੋ ਕੇ ਬੰਦਾ ਜਿਸ ਰਸਤੇ ਤੁਰ ਜਾਂਦਾ ਆ, ਚਾਹੇ ਉਹ ਗਲਤ ਰਸਤੇ ਤੁਰਦਾ ਆ, ਪਰ ਉਹ ਕਹਿੰਦੇ ਬਚਪਨ ਤੋਂ ਨਹੀਂ ਹੁੰਦਾ ਹੈਗਾ, ਪੇਟੋਂ ਜੰਮ ਕੇ ਨਹੀਂ ਉਸ ਤਰੀਕੇ ਦੇ ਨਾਲ ਆਉਂਦਾ ਹੈਗਾ ਆ। ਤਾਂ ਤੁਹਾਡਾ ਕੀ ਮੰਨਣਾ ਇਸ ਉੱਤੇ ਕਿ ਜਿਸ ਤਰੀਕੇ ਦੇ ਨਾਲ ਜਿਹੜਾ ਆ ਜੱਗੂ ਜਿਹੜਾ ਆ ਉਹ ਕਿਸ ਤਰ੍ਹਾਂ ਦਾ ਸੁਭਾਅ ਸੀ, ਉਹਦਾ ਬਚਪਨ ਕਿਹੋ ਜਿਹਾ ਸੀ?
ਉਹ ਉਹਦਾ ਪਿਓ ਮਰ ਗਿਆ ਸੀ ਪਹਿਲਾਂ ਵਿਚਾਰੇ ਦਾ, ਗੱਡੀਆਂ ਸੀ ਇਹਨਾਂ ਦੀਆਂ ਚਾਰ ਪੰਜ ਅਤੇ ਦੋ ਭਰਾ ਸੀ ਇਹ, ਅਤੇ ਬਹੁਤ ਚੰਗਾ ਸੀ ਮੁੰਡਾ। ਇੱਦਾਂ ਇੱਕ ਫੁੱਟਬਾਲ ਖੇਡਦਾ ਸੀ, ਪਲੇਅਰ ਸੀ। ਇੱਦਾਂ ਮੁੰਡੇ ਖੁੰਡੇ ਨਾਲ ਲੈ ਜਾਂਦੇ ਰਹੇ ਇਹਨੂੰ ਅਤੇ ਇੱਦਾਂ ਹੀ ਤੁਰ ਪਿਆ ਮਸ ਮਾੜਾ ਮੋਟਾ। ਕੋਈ ਇਹੋ ਜਿਹਾ ਕਿਸੇ ਦਾ ਮਾੜਾ ਨਹੀਂ ਕੀਤਾ ਕਿਤੇ, ਥੋੜ੍ਹੀ ਕੀਤਾ ਕਿਸੇ ਨਾਲ ਧੱਕਾ ਨਹੀਂ ਕੀਤਾ, ਨਾ ਇਲਾਕੇ ਦੇ ਵਿੱਚ ਦਬ ਦਬਾ ਕਿਸੇ ਨਾਲ ਕੀਤਾ ਵਾ। ਜਿਹੜਾ ਕਰਦਾ ਸੀ ਫਿਰ ਉਹਨਾਂ ਕਰਦਾ ਵੀ ਹੈਗਾ, ਸਿੱਧਾ ਹੋ ਗਿਆ, ਐਵੇਂ ਕਿਉਂ ਆਖੀਏ। ਅਤੇ ਬਹੁਤ ਚੰਗਾ ਬੰਦਾ ਸੀ, ਕੋਈ ਗੱਲ ਨਹੀਂ ਕਰਨ ਵਾਲੀ। ਹਾਂ, ਬਹੁਤ ਜ਼ਿਆਦਾ ਧੀਆਂ ਭੈਣਾਂ ਦੇ ਵਿੱਚ ਕਿਸੇ ਨੂੰ ਕਿਤੇ ਉਹਨੇ ਥੋੜ੍ਹੀ ਕਿਤੇ ਟੀਚਰ ਨਹੀਂ ਕੀਤੀ ਅਤੇ ਨਾ ਕਿਸੇ ਨਾਲ ਕੋਈ ਵਾਧਾ ਕੀਤਾ ਕਿਸੇ ਨਾਲ। ਜੇ ਕਰਦਾ ਕੋਈ ਤਾਂ ਉਹਨੂੰ ਦੂਜੇ ਬੰਦੇ ਨੂੰ ਲੈਂਦਾ ਮਿਲ ਕੇ, ਉਹ ਦੂਜੇ ਮਾੜੇ ਬੰਦੇ ਨੂੰ ਨਹੀਂ ਕਦੇ ਕਿਸੇ ਨੂੰ ਕਦੇ ਫੇਟੇ ਮੂੰਹ ਨਹੀਂ ਪਿੰਡ ਦੇ ਵਿੱਚ ਕਿਹਾ ਉਹਨੇ ਕਦੇ। ਨਹੀਂ ਤਾਂ ਹੱਥ ਪੈਂਦਾ, ਕਈ ਕੁਝ ਕਰਾ ਸਕਦਾ ਮੁੰਡਿਆਂ ਨਾਲ। ਨਾ ਇੱਥੇ ਪਿੰਡ ਦੇ ਵੀ ਮਾੜੀ ਮੋਟੀ ਖਹਿ ਚੱਲਦੀ ਆ, ਉਹਨੇ ਇਹੋ ਜਿਹਾ ਕੰਮ ਨਹੀਂ ਕੀਤਾ ਕਿਤੇ ਮਾੜਾ ਚੰਗਾ।
ਇੱਕ ਪੋਸਟ ਫੇਸਬੁੱਕ ਤੇ ਪਾਈ ਜਾਂਦੀ, ਉਹ ਕਹਿੰਦੇ ਅਸੀਂ ਤਾਂ ਇਕੱਲੇ ਉਹ ਕਰਨ ਮੁੰਡੇ ਨੂੰ ਮਾਰਨ ਆਏ ਸੀ, ਕਿਉਂਕਿ ਉਹ ਸਾਰਾ ਜੱਗੂ ਭਗਵਾਨਪੁਰੀਆ ਦਾ ਅੱਗੇ ਉਹਦਾ ਕੰਮ ਦੇਖਦਾ ਸੀ।
ਚਲੋ ਉਹ ਨਹੀਂ ਕਹਿ ਸਕਦੇ ਵੀ ਕੋਈ ਕੀ ਉਹਨਾਂ ਦਾ ਮੁੰਡਿਆਂ ਦਾ ਆਪੋ 'ਚ ਚੱਲਦਾ ਕੰਮ। ਹਾਂ ਹਾਂਜੀ।
ਸੋ ਸਾਡੇ ਨਾਲ ਇਹ ਵੀਰ ਜਿਹੜੇ ਆ ਮੌਜੂਦ ਸੀਗੇ, ਜਿਨ੍ਹਾਂ ਨੇ ਜੱਗੂ ਭਗਵਾਨਪੁਰੀਆ ਉਹਨਾਂ ਦਾ ਬਚਪਨ ਵੀ ਦੇਖਿਆ, ਬਾਈ ਨੇ ਵੀ ਦੇਖਿਆ। ਬਾਈ ਤੁਸੀਂ ਵੀ ਬਚਪਨ ਕਿਵੇਂ ਕਿਵੇਂ ਦਾ ਸੀ?
ਨਹੀਂ ਗੱਲ ਹੀ ਕੋਈ ਹੀਰਾ ਮੁੰਡਾ ਇਹਦੇ
ਹਾਂਜੀ, ਵਧੀਆ ਜੀ, ਸਾਡੇ ਨਾਲ ਹੀ ਵਿਚਰਦਾ ਰਿਹਾ ਆ, ਗੇਮਾਂ ਦੇ ਨਾਲ ਫੁੱਟਬਾਲ ਦੀ ਗੇਮ ਖੇਡਦਾ ਰਿਹਾ ਆ ਮੁੰਡਾ, ਗੇਮ ਕਰਦਾ ਸੀ, ਭਲਵਾਨੀ ਵੀ ਕਰਦਾ ਸੀ, ਬਹੁਤ ਸੋਹਣਾ ਸਰੀਰ ਸੀ, ਸਾਰਾ ਪਿੰਡ ਉਹਦੇ ਮਗਰ ਜਾਂਦਾ ਸੀ।
ਇੱਥੇ ਰਿਹਾ, ਕੋਈ ਗੱਲ ਨੀ, ਜੰਮਿਆ ਪਲਿਆ ਇੱਥੇ। ਸਾਰਾ ਪਿੰਡ ਜਾਂਦਾ ਸੀ ਮਗਰ, ਕੋਈ ਥਾਣੇ ਇਹੋ ਜਿਹੀ ਗੱਲ ਹੋ ਜੇ ਭੱਜੇ ਜਾਂਦੇ ਲੋਕੀ ਸਾਰੇ,
ਪਿਛਲੇ ਵਾਰੀ ਵੀ ਥਾਣੇ ਕੋਈ ਗੱਲਬਾਤ ਹੋ ਗਈ, ਅਲੀਵਾਲ ਥਾਣੇ ਦੇ ਵਿੱਚ ਗੱਲਬਾਤ ਹੋ ਗਈ, ਸਾਰੇ ਹੀ ਪਿੰਡ ਦੀ ਪੰਚਾਇਤ ਗਈ ਸੀ।
ਸਾਰੇ ਗੱਡੀਆਂ ਬੱਸਾਂ ਗਈਆਂ ਉੱਥੇ।
ਅਤੇ ਗਲਤ ਗਲਤ ਬੰਦੇ ਦੇ ਮਗਰ ਕੋਈ ਵੀ ਨਹੀਂ ਤੁਰਦਾ ਅਤੇ ਗਲਤ ਮਗਰ ਬੰਦੇ ਦੇ ਮਗਰ ਕੋਈ ਵੀ ਨਹੀਂ ਚੱਲਦਾ, ਇਹਦੇ ਮਗਰ ਸਾਰਾ ਇਲਾਕਾ ਚੱਲਦਾ ਸੀ। ਅਤੇ ਜੇ ਉਹਨਾਂ ਨੇ ਕਿਹਾ ਆ ਜਿਹੜੇ ਵੀ ਅਸੀਂ ਕਰਨ ਨੂੰ ਮ- ਮਾਰਨ ਆਏ ਸੀ, ਅਤੇ ਪਰ ਇਹ ਉਹਨਾਂ ਨੂੰ ਮੇਰਾ ਮੈਸੇਜ ਆ ਵੀ ਜੇ ਤੁਸੀਂ ਕਰਨ ਨੂੰ ਮਾਰਨ ਆਏ ਸੀ, ਮਾਰਨਾ ਕਿਸੇ ਨੂੰ ਚੰਗੀ ਗੱਲ ਨਹੀਂ ਹੈਗੀ, ਪਰ ਤੁਹਾਨੂੰ ਮਾਂ ਵੀ ਇੱਕ ਦਿਖਣੀ ਚਾਹੀਦੀ ਸੀ ਵੀ ਤੁਹਾਡੀਆਂ ਵੀ ਮਾਵਾਂ ਹੈਗੀਆਂ ਨੇ। ਜੇ ਕੋਈ ਰੰਜਿਸ਼ ਹੈਗੀ ਆ ਤਾਂ ਤੁਸੀਂ ਕਰਨ ਦੇ ਨਾਲ ਕਰਦੇ ਜਾਂ ਜੱਗੂ ਦੇ ਨਾਲ ਕਰਦੇ, ਪਰ ਮਾਂ ਮਾਰ ਕੇ ਤੁਹਾਂ ਇਹ ਜਿਹੜੀ ਆ ਬਹੁਤ ਤਕੜਾ ਕਲੰਕ ਮੱਥੇ 'ਤੇ ਲਾ ਲਿਆ।
ਅੰਮ੍ਰਿਤਧਾਰੀ
ਅੱਛਾ ਅੰਕਲ, ਜਿੱਦਾਂ ਤੁਸੀਂ ਕਹਿੰਦੇ ਸੀਗੇ ਕਿ ਜੱਗੂ ਤੇ ਜਦੋਂ ਪਰਚੇ ਪੁਰਚੇ ਹੁੰਦੇ ਸੀਗੇ ਤਾਂ ਪਿੰਡ ਵਾਲੇ ਨਾਲ ਜਾਂਦੇ ਸੀਗੇ, ਇਹ
ਸਾਰੇ ਪਿੰਡ ਹੀ ਜਾਂਦਾ ਸੀ, ਬੱਸਾਂ ਭਰ ਭਰ ਜਾਂਦੇ, ਕੋਈ ਗੱਲ ਹੀ ਨਹੀਂ। ਤੇ ਜਦੋਂ ਮੌਕਾ ਮਿਲਣਾ ਭੱਜੇ ਜਾਣਾ, ਅਤੇ ਜਦੋਂ ਮਾੜੇ ਮੋਟੇ ਨੇ ਕੰਮ ਵਿਚਾਰੇ ਨੇ ਲੰਮੇ ਚੌੜੇ ਪੈ ਗਏ ਅਤੇ ਪਿੰਡ ਵਾਲਿਆਂ ਨੇ ਜਾਣਾ ਸਹੀ ਆ, ਅਤੇ ਗੱਲ ਨਹੀਂ ਬਣਦੀ ਫਿਰ ਸੁੱਟਦਾ ਨਹੀਂ ਵਿਚਾਰਾ।
ਪਰਚੇ ਜ਼ਿਆਦਾ ਪਾਉਂਦੇ, ਕੋਈ ਗੱਲ ਹੋਈ ਤੇ ਜੱਗੂ ਨੇ ਕਰਤਾ ਕੰਮ, ਆਹ ਜੱਗੂ ਨੇ ਕੀਤਾ ਕੰਮ। ਜੱਗੂ ਇੰਨਾ ਹੈ ਨਹੀਂ ਬੰਦਾ ਗਲਤ, ਜ਼ਿਆਦਾ ਪਾਈ ਜਾਂਦੇ ਉਹਦੇ, ਜੋ ਮਰਜ਼ੀ ਕਰੀ ਜਾਣ, ਉਹਨੇ ਕਹਿਣਾ ਕੁਝ।
ਕਹਿ- ਕਹਿਣ ਦਾ ਮਤਲਬ ਕਿ ਕੁਝ ਝੂਠੇ ਪਰਚੇ ਪਾਏ ਗਏ?
ਝੂਠੇ ਝੂਠੇ ਬਹੁਤ ਜ਼ਿਆਦਾ ਲੇਖੇ ਤੋੜ ਸੁੱਟੇ ਉਹਦੇ ਤੇ। ਹਾਂ, ਕੋਈ ਉਹੋ ਜਿਹਾ ਮੁੰਡਾ ਫੜਿਆ ਲੈ ਜਾਣਾ ਤੇ ਆਖਣਾ ਜੀ ਮੈਂ ਜੱਗੂ ਦਾ ਬੰਦਾ ਵਾਂ, ਤੇ ਉਹ ਜੁੱਤੀਆਂ ਵੱਜਣੀਆਂ ਤੇ ਜੱਗੂ ਦਾ ਨਾਂ ਲੈ ਦੇਣਾ ਤੇ ਉੱਤੇ ਪਾ ਦੇਣਾ ਵੀ ਇਹ ਜੱਗੂ ਦਾ ਵਾ। ਹਾਂ, ਸਹੀ ਆ ਮੁੰਡਾ, ਕੋਈ ਗੱਲ ਨਹੀਂ, ਪਿੰਡ ਵਾਲੇ ਬਿਲਕੁਲ ਸਹਿਮਤ ਆ। ਆਪਾਂ ਗੁਰਦੁਆਰੇ ਦੇ ਨਗਰ ਦੇ ਬੈਠੇ ਆ ਤੇ ਸਹੀ ਆ ਮੁੰਡਾ, ਬਿਲਕੁਲ ਸਹੀ। ਤੇ ਸਰਪੰਚਣੀ ਬੜੀ ਚੰਗੀ ਜਨਾਨੀ ਆ, ਦੁੱਖ ਸੁੱਖ ਦੇ ਵਿੱਚ ਬਹੁਤ ਸੁਣਦੀ ਗਰੀਬਾਂ ਦੀ ਤੇ ਦਾਣਾ ਫੱਕਾ ਵੀ ਹਰ ਇੱਕ ਨੂੰ ਦਿੰਦੀ ਸੀ ਪਿੰਡ ਦੇ ਵਿੱਚ, ਵੀ ਮਦਦ ਕਰਦੀ ਕਿਸੇ ਦੀ ਵਿਆਹ ਤੇ ਕੋਈ ਦਸ ਪੰਦਰਾਂ ਹਜ਼ਾਰ ਰੁਪਈਆ ਦੇ ਜਾਣਾ ਵੀ ਆ ਮੇਰੇ ਵੱਲੋਂ ਮਦਦ ਆ, ਤੇ ਕੋਈ ਗੱਲ ਕਰਨ ਵਾਲੀ ਨਹੀਂ।
ਜੀ, ਸੋ ਇਹ ਸਾਡੇ ਨਾਲ ਪਿੰਡ ਵਾਸੀ ਜਿਹੜੇ ਆ ਮੌਜੂਦ ਸਨ, ਗੱਲਬਾਤ ਕੀਤੀ। ਸੋ ਅ, ਪਿੰਡ ਦੇ ਵਿੱਚ ਇਸ ਵੇਲੇ ਸੋਗ ਦੀ ਲਹਿਰ ਜਿਹੜੀ ਚੱਲ ਰਹੀ ਹੈ, ਪਰ ਨਾਲ ਖਾਸ ਕਰਕੇ ਉਹਨਾਂ ਦੇ ਸੁਭਾਅ ਦੀ ਗੱਲ ਹੁਣ ਇਸ ਵੇਲੇ ਕਰ ਰਿਹਾ ਪਰਿਵਾਰ ਜਿਹੜਾ ਉਹ ਪਿੰਡ ਦੇ ਲੋਕ ਕਰ ਰਹੇ ਨੇ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਉਹ ਇਕੱਲੇ ਸੀਗੇ ਇੱਥੇ ਤੇ ਇਕੱਲੇ ਜਿਹੜਾ ਹੈ ਆਪਣੇ ਪੁੱਤ ਦੀ ਕੇਸਾਂ ਦੀ ਪੈਰਵਾਈ ਜਿਹੜੀ ਹੈ ਉਹ ਖੁਦ ਕਰਦੇ ਸੀਗੇ ਤੇ ਧੜਕ ਸੀਗੇ ਤੇ ਹਮੇਸ਼ਾ ਜਿਹੜੇ ਇੱਕ ਮਰਦਾਂ ਦੇ ਵਾਂਗੂ ਇੱਥੇ ਰਹੇ ਨੇ। ਹਾਲਾਂਕਿ ਹੁਣ ਘਟਨਾ ਦੇ ਵਿੱਚ ਉਹਨਾਂ ਦੀ ਜਾਨ ਚਲੀ ਗਈ ਆ। ਚਲੋ ਅ, ਜੋ ਵੀ ਘਟਨਾ ਹੋਈ, ਕਿਉਂਕਿ ਇਹ ਪੂਰੇ ਪੰਜਾਬ ਦੇ ਲਈ ਮਾੜੀ ਹੈ ਗੈਂਗ ਵਾਰ ਜਿਹੜੀ ਹੈ ਇਹ, ਚਾਹੇ ਜੱਗੂ ਭਗਵਾਨਪੁਰੀਏ ਵਾਲੇ ਪਾਸੇ ਤੋਂ ਆ, ਚਾਹੇ ਦੂਸਰੇ ਗਰੁੱਪ ਵਾਲੇ ਪਾਸੇ ਤੋਂ ਆ, ਇਹ ਮਾੜੀ ਹੈ, ਪੰਜਾਬ ਦੇ ਲਈ ਖਤਰਨਾਕ ਹੈ, ਖਤਮ ਹੋਣੀ ਚਾਹੀਦੀ। ਕਿਉਂਕਿ ਦੇਖੋ ਅੱਜ ਇੱਕ ਗੈਂਗਵਾਰ ਦੇ ਕਰਕੇ ਇੱਕ ਮਾਂ ਜਿਹੜੀ ਹੈ ਉਸ ਗੈਂਗਵਾਰ ਦੀ ਭੇਟ ਚੜ ਗਈ ਆ। ਤਾਂ ਅਜਿਹਾ ਪੰਜਾਬ 'ਚ ਨਹੀਂ ਹੋਣਾ ਚਾਹੀਦਾ, ਕਿਉਂਕਿ ਪੰਜਾਬ ਦੀਆਂ ਮਾਵਾਂ ਜਿਹੜੀਆਂ ਉਹ ਸੂਰਮੇ ਪੁੱਤ ਜੰਮਦੀਆਂ ਰਹੀਆਂ, ਜਿਨ੍ਹਾਂ ਨੇ ਕਹਿ ਸਕਦੇ ਕਿ ਹਕੂਮਤ ਦੇ ਨਾਲ ਮੱਥਾ ਲਾਇਆ ਜਾਂ ਸਰਕਾਰਾਂ ਦੇ ਨਾਲ ਹੀ ਹਮੇਸ਼ਾ ਮੱਥਾ ਲਾਇਆ। ਸੋ ਹੋਰ ਵੀ ਤੁਹਾਨੂੰ ਇੱਥੇ ਦੀ ਜਾਣਕਾਰੀ ਸਾਂਝੀ ਕਰਦੇ ਰਹਾਂਗੇ, ਦੇਖਦੇ ਰਹੋ pro punjab tv.